ਦੇ ਵਿੱਚ।
ਧੰਨਵਾਦ ਤੁਹਾਡਾ, ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਪ੍ਰਧਾਨ ਸਾਹਿਬ। ਬਹੁਤ ਸਾਰੀਆਂ ਖਬਰਾਂ ਨੇ, ਨਿਤ ਨਵੀਂ ਅਨਾਉਂਸਮੈਂਟ, ਕੁਛ ਨਾ ਕੁਛ ਆਉਂਦਾ ਰਹਿੰਦਾ। ਜੇ ਫੈਡਰਲ ਗਵਰਨਮੈਂਟ ਦੀ ਵੀ ਗੱਲਬਾਤ ਕਰ ਲਈਏ ਔਰ ਕਈ ਵਾਰ ਪਿਛਲੇ ਦਿਨੀ ਜਿੱਦਾਂ ਮਿਸਟਰ ਨਿੱਜਰ ਉਹਨਾਂ ਦਾ ਕਤਲ ਹੋਇਆ, ਹੋਰ ਬਹੁਤ ਸਾਰੀਆਂ ਫਰੌਤੀ ਦੀਆਂ ਘਟਨਾਵਾਂ ਜਿਹੜੀਆਂ ਇਸ ਕੰਟਰੀ 'ਚ ਵਾਪਰ ਰਹੀਆਂ ਨੇ, ਚਾਹੇ ਉਹ ਬਿਜ਼ਨਸਮੈਨ ਵਾਲੇ ਵੀਰ ਭੈਣ ਭਰਾ ਹੋਣ, ਹੋਰ ਰਾਜਨੀਤਿਕ ਲੋਕਾਂ ਤੱਕ ਵੀ ਧਮਕੀਆਂ ਦਾ ਸਿਲਸਿਲਾ ਸ਼ੁਰੂ ਹੋ ਗਿਆ। ਸੋ ਫੈਡਰਲ ਲੀਡਰਾਂ ਨੂੰ ਕਤਲ ਕਰਨ ਦੀ ਧਮਕੀ ਦੇ ਦੋਸ਼ ਹੇਠ ਕੁਝ ਕੁ ਗ੍ਰਿਫਤਾਰੀਆਂ ਹੋਈਆਂ ਨੇ, ਕੀ ਖਬਰ ਹੈ ਜੀ?
ਬਿਲਕੁਲ ਭਿੰਦਰ ਜੀ, ਸੋ ਜਿਵੇਂ ਤੁਸੀਂ ਦੇਖਿਆ ਕਿ ਪਿਛਲੇ ਸਮੇਂ ਦੌਰਾਨ ਜੋ ਨਫ਼ਰਤ ਹੈ ਕੈਨੇਡਾ ਦੇ ਵਿੱਚ ਉਹ ਕਾਫੀ ਵਧੀ ਹੈ। ਖਾਸ ਤੌਰ ਤੇ ਇੱਥੇ ਜੋ ਇਮੀਗ੍ਰੈਂਟਸ ਨੇ, ਜੋ ਪ੍ਰਵਾਸੀ ਨੇ, ਉਹਨਾਂ ਪ੍ਰਤੀ ਵੀ ਨਫ਼ਰਤ ਪਿਛਲੇ ਸਮੇਂ ਦੌਰਾਨ ਕਾਫੀ ਵਧੀ ਹੈ। ਦੂਜੇ ਪਾਸੇ ਜਿਹੜੇ ਸਾਡੇ ਫੈਡਰਲ ਸਿਆਸਤਦਾਨ ਨੇ, ਖਾਸ ਤੌਰ ਤੇ ਜੇਕਰ ਅਸੀਂ ਲਿਬਰਲ ਤੇ NDP ਦੀ ਗੱਲ ਕਰੀਏ, ਸੋ ਜਿਹੜੇ ਸਿਆਸਤਦਾਨ ਇਹਨਾਂ ਪਾਰਟੀਆਂ ਦੇ ਨਾਲ ਸੰਬੰਧਿਤ ਨੇ, ਸੋ ਉਹਨਾਂ ਦੇ ਖਿਲਾਫ ਵੀ ਨਫ਼ਰਤ ਜਿਹੜੀ ਹੈ ਉਹ ਕਾਫੀ ਵਧੀ ਹੈ। ਤੇ ਪਿਛਲੇ ਸਮੇਂ ਦੌਰਾਨ ਬਹੁਤ ਸਾਰੇ ਫੈਡਰਲ ਮਿਨਿਸਟਰ ਵੀ ਜਿਹੜੇ ਨੇ, ਸੋ ਉਹਨਾਂ ਨੂੰ ਵੱਖ-ਵੱਖ ਢੰਗ ਤਰੀਕੇ ਦੇ ਨਾਲ ਉਹਨਾਂ ਦੇ ਖਿਲਾਫ ਨਫ਼ਰਤ ਦਾ ਇਜ਼ਹਾਰ ਵੀ ਹੁੰਦਾ ਰਿਹਾ। ਪਰ ਇਹ ਜਿਹੜੇ ਹੁਣ ਮਾਮਲੇ ਸਾਹਮਣੇ ਆਏ ਨੇ, ਇਹਦੇ ਵਿੱਚ ਜਸਟਿਨ ਟਰੂਡੋ ਸਾਹਿਬ, ਇਹ ਜਿਹੜੇ ਸਾਡੇ ਡਿਪਟੀ ਪ੍ਰਾਈਮ ਮਿਨਿਸਟਰ ਨੇ ਕ੍ਰਿਸਟੀਆ ਫਰੀਲੈਂਡ ਤੇ ਨਾਲ NDP ਦੇ ਜਿਹੜੇ ਲੀਡਰ ਨੇ ਸਰਦਾਰ ਜਗਮੀਤ ਸਿੰਘ, ਸੋ ਇਹਨਾਂ ਤੋਂ ਇਲਾਵਾ ਵੀ ਜਿਹੜੇ ਹੋਰ ਫੈਡਰਲ ਲੀਡਰ ਨੇ, ਇਹਨਾਂ ਨੂੰ ਜਾਨੋਂ ਮਾਰਨ ਦੀਆਂ ਜਿਹੜੀਆਂ ਧਮਕੀਆਂ ਨੇ, ਖਾਸ ਤੌਰ ਤੇ ਸੋਸ਼ਲ ਮੀਡੀਆ ਦੀ ਗੱਲ ਕਰੀਏ, ਸੋ ਉਹਦੇ ਉੱਪਰ ਦਿੱਤੀਆਂ ਗਈਆਂ ਸਨ। ਸੋ ਇਹਨਾਂ ਧਮਕੀਆਂ ਨੂੰ ਗੰਭੀਰਤਾ ਨਾਲ ਲੈਂਦੇ ਹੋਏ RCMP ਵੱਲੋਂ ਦੋ ਜਣੇ ਜਿਹੜੇ ਕਿ ਐਡਮੈਂਟਨ ਤੇ ਕੈਲਗਰੀ ਦੇ ਨਾਲ ਸੰਬੰਧਿਤ ਨੇ, ਸੋ ਉਹਨਾਂ ਨੂੰ ਚਾਰਜ ਤੇ ਗ੍ਰਿਫਤਾਰ ਜਿਹੜਾ ਆ ਉਹ ਕੀਤਾ ਗਿਆ। ਆਉਣ ਵਾਲੇ ਸਮੇਂ ਦੌਰਾਨ ਜਿਹੜਾ ਉਹਨਾਂ ਦੇ ਅਦਾਲਤ ਵਿੱਚ ਪੇਸ਼ੀਆਂ ਵੀ ਹੋਣਗੀਆਂ। ਸੋ ਇਹਦੇ ਵਿੱਚ ਇੱਕ ਤੇ ਮੈਸਨ ਜੌਨ ਬੇਕਰ ਹੈ, ਜਿਹਦੀ ਉਮਰ 23 ਸਾਲ ਹੈ, ਕੈਲਗਰੀ ਦੇ ਨਾਲ ਸੰਬੰਧਿਤ ਹੈ। ਸੋ ਇਹਨੂੰ ਜੂਨ 6 ਦਾ ਇੱਕ ਮਾਮਲੇ ਦੇ ਵਿੱਚ ਜਿਹੜਾ ਇਹਨੂੰ ਜਿਹੜੀ ਥ੍ਰੈਟਸ ਇਹਨੇ ਦਿੱਤੀ ਗਈ ਸੀਗੀ ਤੇ ਇਹਨੂੰ ਉਹਦੇ ਵਿੱਚ ਜਿਹੜਾ ਚਾਰਜ ਕੀਤਾ ਗਿਆ ਆ। ਤੇ ਇਸ ਤੋਂ ਇਲਾਵਾ ਇੱਕ ਜੂਨ 7 ਨੂੰ ਜਿਹੜੇ ਆ ਚਾਰਜ ਲੱਗੇ ਨੇ, ਉਹ ਇੱਕ YouTube ਦਾ ਯੂਜ਼ਰ ਹੈ ਗੈਰੀ ਬੈਲਚੇਵਿਕ, ਜਿਹਦੀ ਉਮਰ 67 ਸਾਲ ਹੈ, ਸੋ ਜੋ ਕਿ ਐਡਮੈਂਟਨ ਦੇ ਨਾਲ ਸੰਬੰਧਿਤ ਹੈ। ਸੋ ਇਹਦੇ ਉੱਪਰ ਵੀ ਦੋਸ਼ ਲੱਗੇ ਆ ਕਿ ਇਹਦੇ ਵੱਲੋਂ ਜਿਹੜੇ ਆ ਫੈਡਰਲ ਲੀਡਰਸ ਨੂੰ ਜਿਹੜੀਆਂ ਧਮਕੀਆਂ ਦਿੱਤੀਆਂ ਗਈਆਂ ਨੇ। ਸੋ ਇਹ ਹੁਣ ਸਿਲਸਿਲਾ ਜਿਹੜਾ ਦੇਖੋ, ਅਸੀਂ ਕਿਸੇ ਦੇ ਪ੍ਰਤੀ ਵੀ ਸਾਡੇ ਮਨ 'ਚ ਕੋਈ ਵੀ ਵਿਚਾਰ ਹੋ ਸਕਦੇ ਨੇ, ਅਸੀਂ ਨੀਤੀਆਂ ਦੇ ਨਾਲ ਸਹਿਮਤ ਅਸਹਿਮਤ ਹੋ ਸਕਦੇ ਹਾਂ, ਪਰ ਇਸ ਢੰਗ ਨਾਲ ਕਿਸੇ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦੇਣੀਆਂ ਤੇ ਸੋਸ਼ਲ ਮੀਡੀਆ ਦੇ ਖਿਲਾਫ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਕਰਨੀਆਂ, ਸੋ ਇਹ ਕਾਫੀ ਨਿਖੇਧੀਜਨਕ ਕੰਮ ਹੈ। ਕਿਉਂਕਿ ਅਸੀਂ ਪਿਛਲੇ ਸਮੇਂ ਦੌਰਾਨ ਦੇਖਿਆ ਕਿ ਅਮਰੀਕਾ ਦੇ ਜਿਹੜੇ ਸਾਬਕਾ ਰਾਸ਼ਟਰਪਤੀ ਆ ਡੋਨਾਲਡ ਟਰੰਪ ਸਾਹਿਬ, ਉਹਨਾਂ ਦੇ ਉੱਪਰ ਜਾਨਲੇਵਾ ਹਮਲਾ ਹੋਇਆ, ਸੋ ਉਹਨਾਂ ਦੀ ਜਾਨ ਉਹਦੇ ਵਿੱਚ ਪ੍ਰਮਾਤਮਾ ਦੀ ਕਿਰਪਾ ਨਾਲ ਬਚੀ ਹੈ, ਪਰ ਜਿਸ ਢੰਗ ਦੇ ਨਾਲ ਉਹਦੇ ਉੱਪਰ ਹਮਲਾ ਹੋਇਆ, ਸੋ ਬਹੁਤ ਸਾਰੇ ਸਵਾਲ ਜਿਹੜੇ ਖੜੇ ਹੋਏ ਨੇ। ਤੇ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਸਾਰੀਆਂ ਅੱਜ ਕੱਲ੍ਹ ਫੇਕ ਆਈਡੀਆਂ ਚੱਲ ਰਹੀਆਂ ਨੇ, ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਥਰੂ ਆਈਡੀਆਂ ਚੱਲ ਰਹੀਆਂ ਨੇ। ਤੇ ਜਦੋਂ ਡੋਨਲਡ ਟਰੰਪ ਸਾਹਿਬ ਤੇ ਵੀ ਹਮਲਾ ਹੋਇਆ ਤੇ ਉੱਥੇ ਵੀ ਕੁਝ ਲੋਕ ਇਸ ਤਰ੍ਹਾਂ ਦੇ ਕਮੈਂਟ ਜਿਹੜੇ ਆ ਸੋਸ਼ਲ ਮੀਡੀਆ ਤੇ, ਉਹ ਆਈਡੀਆਂ ਸਹੀ ਨੇ, ਗਲਤ ਨੇ ਕਰਦੇ ਹੋਏ ਦੇਖੇ ਗਏ ਨੇ ਕਿ ਇਹ ਹਮਲਾ ਜਿਹੜਾ ਸੀਗਾ ਡੋਨਲਡ ਟਰੰਪ ਸਾਹਿਬ ਦੀ ਜਗ੍ਹਾ ਤੇ ਜਸਟਿਨ ਟਰੂਡੋ ਸਾਹਿਬ ਦੇ ਉੱਪਰ ਹੋਣਾ ਚਾਹੀਦਾ ਸੀ ਹਮਲਾ। ਇਸ ਤਰ੍ਹਾਂ ਦੀਆਂ ਜਿਹੜੀਆਂ ਗਲਤ ਸ਼ਬਦਾਵਲੀ ਵੀ ਆ ਕੁਝ ਲੋਕਾਂ ਵੱਲੋਂ ਵਰਤੀ ਗਈ, ਕਿਉਂਕਿ ਫੇਕ ਆਈਡੀਆਂ ਬਣਾ ਲੈਂਦੇ ਨੇ ਤੇ ਇਸ ਤਰੀਕੇ ਦੇ ਕੰਮ ਕਰਦੇ ਨੇ। ਸੋ ਇਹਨਾਂ ਕੰਮਾਂ ਦੇ ਨਤੀਜੇ ਜਿਹੜੇ ਨੇ ਉਹ ਹਮੇਸ਼ਾ ਜਿਹੜੇ ਖਤਰਨਾਕ ਹੁੰਦੇ ਨੇ। ਸੋ ਇਸ ਮਾਮਲਿਆਂ ਦੇ ਵਿੱਚ RCMP ਨੇ ਦੋ ਜਣੇ ਜਿਹੜੇ ਐਡਮੰਟਨ ਤੇ ਕੈਲਗਰੀ ਨਾਲ ਸੰਬੰਧਿਤ ਹੈ, ਸੋ ਇਹਨਾਂ ਨੂੰ ਬਕਾਇਦਾ ਚਾਰਜ ਕੀਤਾ, ਕਿਉਂਕਿ ਇਹ ਜਿਹੜੀਆਂ ਇੱਕ ਸੱਭਿਅਕ ਡੈਮੋਕ੍ਰੇਸੀ ਦੇ ਵਿੱਚ ਅਸੈਪਟ ਨਹੀਂ ਕੀਤੀਆਂ ਜਾ ਸਕਦੀਆਂ।
ਜੀ ਪਧਿਆਣਾ ਸਾਹਿਬ, ਸੋ ਇਹਨਾਂ ਖਬਰਾਂ ਨੂੰ ਤੁਹਾਡੇ ਤੱਕ ਪਹੁੰਚਾਇਆ ਹੈ ਬ੍ਰੈਮ ਸਿਟੀ ਲੌਜਿਸਟਿਕਸ। ਇਹਨਾਂ ਨੂੰ ਸਿਟੀ ਲਈ ਡਰਾਈਵਰ ਚਾਹੀਦੇ ਨੇ, ਕਾਲ ਕਰ ਲਿਓ 647 962 8811, ਬ੍ਰੈਮ ਸਿਟੀ ਲੌਜਿਸਟਿਕਸ। ਔਰ ਉਹਦੇ ਨਾਲ ਨਾਲ ਪਾਰਟੀ ਛੋਟੀ ਹੈ ਜਾਂ ਵੱਡੀ, ਇੱਕ ਵਧੀਆ banquet hall president convention centre sweet ਮਹਿਲ ਵਾਲਿਆਂ ਦਾ ਫੁੱਲੀ ਰੈਨੋਵੇਟ ਕੀਤਾ ਹੋਇਆ। ਸੋ ਸੁੱਖਾ ਕੰਗ ਵੀਰ ਉਹਨਾਂ ਨਾਲ ਗੱਲਬਾਤ ਕਰ ਲਿਓ ਬੁਕਿੰਗ ਦੇ ਲਈ 416 679 9191। ਅਮਨ ਟਰੈਵਲ ਵਾਲੇ $1300 ਦੇ ਵਿੱਚ ਪਾਕਿਸਤਾਨ ਦੇ ਗੁਰਧਾਮਾਂ ਦੀ ਯਾਤਰਾ ਦੇ ਲਈ ਇੱਕ ਪੈਕੇਜ ਦੇ ਰਹੇ ਨੇ, ਜਿੱਥੇ 5 ਸਟਾਰ ਹੋਟਲ 'ਚ ਰਹਿਣ ਦਾ ਪ੍ਰਬੰਧ ਹੈ ਤੁਹਾਡੇ ਨਾਲ, ਔਰ ਜਿੰਨੀ ਟੀਮ ਜਾਊਗੀ ਉੱਥੇ ਡਾਕਟਰ ਦਾ ਪ੍ਰਬੰਧ ਹੋਊਗਾ ਔਰ ਸਾਰੀ ਦੇਖ ਰੇਖ ਬੜੇ ਵਧੀਆ ਢੰਗ ਨਾਲ ਕੀਤੀ ਜਾਊਗੀ। ਅਮਨ ਟਰੈਵਲ 905 796 3535 ਔਰ IG immigration visitor visa, super visa ਇੱਕ ਵੀਕ ਦੇ ਵਿੱਚ ਲਵਾ ਦਿੰਦੇ ਨੇ ਜੀ। ਸੋ ਰਣਜੀਤਾ ਜੀ ਨੂੰ ਕਾਲ ਕਰ ਲਿਓ, ਆਈਜੀ ਇਮੀਗ੍ਰੇਸ਼ਨ 647 767 6586 ਇਹਨਾਂ ਦਾ ਫੋਨ ਨੰਬਰ ਹੈ। ਪੈਣ ਸਾਹਿਬ, ਜਿਹੜੀ ਹੈ ਖਬਰਾਂ ਹਰ ਰੋਜ਼ ਕੋਈ ਨਾ ਕੋਈ ਮੰਦਭਾਗੀਆਂ ਹੁੰਦੀਆਂ ਨੇ, ਚਾਹੇ ਉਹ ਪਾਣੀ ਵਿੱਚ ਡੁੱਬਣ ਕਾਰਨ ਮੌਤਾਂ ਦੀ ਹੋਵੇ, ਐਕਸੀਡੈਂਟ ਨਾਲ ਹੋਵੇ, ਚੋਰੀਆਂ ਦੀਆਂ ਖਬਰਾਂ ਹੋਣ। ਤੇ ਹੁਣ ਜਿਹੜੀ ਹੈ ਜੀ ਸ਼ਰਾਬ ਪੀ ਕੇ ਜਦੋਂ ਗੱਡੀ ਚਲਾਉਂਦੇ ਨੇ ਬਹੁਤ ਸਾਰੇ ਵੀਰ ਭੈਣ ਭਰਾ, ਹਾਂਜੀ, ਕਿਤੋਂ ਵੀ ਹੋ ਸਕਦੇ ਨੇ, ਕਿਸੇ ਵੀ ਕੰਟਰੀ ਦੇ ਹੋ ਸਕਦੇ ਨੇ, ਸੋ ਉਹਨਾਂ ਦੇ ਨਾਲ ਬਹੁਤ ਸਾਰੇ ਹਾਦਸੇ ਹੋ ਜਾਂਦੇ ਨੇ। ਸੋ ਜਿਹੜੇ ਉਹ ਹਾਦਸੇ ਹੁੰਦੇ ਨੇ, ਸੋ ਉਹਨਾਂ ਦੇ ਵਿੱਚ ਬਹੁਤ ਸਾਰੀਆਂ ਮੌਤਾਂ ਵੀ ਹੁੰਦੀਆਂ ਨੇ। ਸੋ ਇਦਾਂ ਦੀਆਂ ਬਹੁਤ ਸਾਰੀਆਂ ਖਬਰਾਂ ਨੇ ਜੀ ਪ੍ਰਧਾਨ ਸਾਹਿਬ।
ਦੇਖੋ ਭਿੰਦਰ ਜੀ, ਕਿਸੇ ਵੀ ਤਰ੍ਹਾਂ ਦਾ ਨਸ਼ਾ ਕਰਕੇ, ਚਾਹੇ ਸ਼ਰਾਬ ਹੈ ਜਾਂ ਕੋਈ ਵੀ ਨਸ਼ਾ ਆ, ਨਸ਼ਾ ਕਰਕੇ ਡਰਾਈਵਿੰਗ ਚਲਾਉਣੀ, ਡਰਾਈਵਿੰਗ ਕਰਨੀ, ਸੋ ਇਹ ਬਹੁਤ ਹੀ ਖਤਰਨਾਕ ਕੰਮ ਹੈ, ਕਿਉਂਕਿ ਇਸ ਦੇ ਨਾਲ ਤੁਸੀਂ ਆਪਣੀ ਜ਼ਿੰਦਗੀ ਨੂੰ ਤਾਂ ਖਤਰੇ ਦੇ ਵਿੱਚ ਪਾ ਹੀ ਰਹੇ ਹੋ। ਸੋ ਇਸ ਤਰ੍ਹਾਂ ਦੀਆਂ ਕਾਰਵਾਈਆਂ ਦੇ ਨਾਲ ਤੁਸੀਂ ਆਪਣੇ ਨਾਲ ਬੈਠੇ ਹੋਏ ਸਾਹਮਣੇ ਵਾਲੇ ਲੋਕਾਂ ਦੀ ਜ਼ਿੰਦਗੀ ਨੂੰ ਵੀ ਜਿਹੜਾ ਆ ਖਤਰੇ 'ਚ ਪਾ ਰਹੇ ਹੋ। ਸੋ ਇਹ ਘਟਨਾਵਾਂ ਦੀ ਗੱਲ ਕਰੀਏ ਤੇ ਇਹ ਰੀਸੈਂਟਲੀ ਇੱਕ ਘਟਨਾ ਵਾਪਰੀ ਹੈ ਜਿਹੜੀ ਕਿ ਇਹ ਲੰਘੇ ਵੀਕਐਂਡ ਦੌਰਾਨ ਵਾਪਰੀ ਹੈ। ਸੋ ਜਿਹੜਾ Ontario ਦਾ ਪੈਰੀ ਸਾਊਂਡ ਦਾ ਖੇਤਰ ਹੈ, ਸੋ ਉਹਦੇ ਲਾਗੇ ਘਟਨਾ ਵਾਪਰੀ ਹੈ। ਸੋ ਇਹਦੇ ਵਿੱਚ ਭੁਪਿੰਦਰ ਜੀ ਕੀ ਹੋਇਆ ਕਿ ਰਾਤ ਦੇ ਤਕਰੀਬਨ 11 ਵਜੇ ਸੀਗੇ, ਇਹ ਸ਼ਨੀਚਰਵਾਰ ਵਾਲਾ ਦਿਨ ਸੀਗਾ। ਸੋ ਪੈਰੀ ਸਾਊਂਡ ਲਾਗੇ ਇੱਕ ਸਿੰਗਲ ਵਹੀਕਲ ਕ੍ਰੈਸ਼ ਹੁੰਦਾ ਆ, ਇੱਕ ਜਿਹੜਾ ਵਹੀਕਲ ਹੈ ਉਹ ਜਾ ਕੇ ਦਰਖਤ ਦੇ ਵਿੱਚ ਲੱਗਦਾ ਆ ਤੇ ਉਹ ਜਿਹੜੀ ਗੱਡੀ ਹੈ, ਗੱਡੀ ਨੂੰ ਕਾਫੀ ਨੁਕਸਾਨ ਪੁੱਜਦਾ ਆ ਤੇ ਉਸ ਗੱਡੀ ਦੇ ਵਿੱਚ ਪੰਜ ਜਣੇ ਬੈਠੇ ਹੁੰਦੇ ਨੇ, ਦੋ ਉਹਦੇ ਵਿੱਚ ਲੜਕੇ ਨੇ, ਤਿੰਨ ਲੜਕੀਆਂ ਨੇ। ਤਾਂ ਉਹ ਸਿੰਗਲ ਵਹੀਕਲ ਕ੍ਰੈਸ਼ ਦੇ ਨਾਲ ਉਹਦੇ ਵਿੱਚ ਬੈਠੀਆਂ ਤਿੰਨ ਲੜਕੀਆਂ, ਸੋ ਜਿਹਦੇ ਵਿੱਚ ਇੱਕ ਦੀ ਤਾਂ ਪਹਿਚਾਣ ਹੋਈ ਹੈ, ਕਿਉਂਕਿ ਪੁਲਿਸ ਨੇ ਹਜੇ ਇੱਥੇ ਦੱਸਿਆ ਨਹੀਂ ਹੈ ਵੀ ਉਹਨਾਂ ਦੀ ਸ਼ਨਾਖਤ, ਉਹਨਾਂ ਦੇ ਨਾਮ ਕੀ ਨੇ, ਪਰ ਕਿਉਂਕਿ ਪੰਜਾਬ ਤੋਂ ਇਹ ਸ਼ਨਾਖਤ ਹੋਈ ਹੈ, ਜਿਹਦੇ ਵਿੱਚ ਲੜਕੀ ਦਾ ਨਾਮ ਲਖਵਿੰਦਰ ਕੌਰ ਉਰਫ ਕੋਮਲ, ਉਮਰ 21 ਸਾਲ, ਜਿਹੜੀ ਕਿ ਸੁੱਖਾ ਚਿੜਾ ਗੁਰਦਾਸਪੁਰ ਦਾ ਇੱਕ ਪਿੰਡ ਹੈ, ਸੋ ਉੱਥੇ ਦੀ ਰਹਿਣ ਵਾਲੀ ਹੈ। 10 ਮਹੀਨੇ ਪਹਿਲਾਂ ਇਹ ਲੜਕੀ ਕੈਨੇਡਾ ਆਈ ਸੀ। ਤਾਂ ਇੱਕ ਲੜਕੀ ਦਾ ਨਾਮ ਤਾਂ ਇਹ ਹੈ ਤੇ ਬਾਕੀ ਦੋ ਹੋਰ ਲੜਕੀਆਂ ਨੇ ਜਿਹਦੀ ਹਜੇ ਸ਼ਨਾਖਤ ਨਹੀਂ ਹੋ ਸਕੀ ਹੈ ਕਿ ਕੌਣ ਨੇ। ਸੋ ਟੋਟਲ ਤਿੰਨ ਲੜਕੀਆਂ ਦੀ ਮੌਤ ਹੋਈ ਹੈ, ਇੱਕ ਲੜਕਾ ਇਹਦੇ ਵਿੱਚ ਜ਼ਖਮੀ ਹੋਇਆ ਤੇ ਇਹ ਟੋਟਲ ਪੰਜ ਜਣੇ ਇਸ ਗੱਡੀ ਦੇ ਵਿੱਚ ਸਵਾਰ ਸੀ। ਤੇ ਹੁਣ ਪਤਾ ਲੱਗਾ ਆ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਇੱਕ 23 ਸਾਲਾ ਨੌਜਵਾਨ ਜਿਹੜਾ ਕਿ ਕਿੰਗਸਟਨ Ontario ਦੇ ਨਾਲ ਸੰਬੰਧਿਤ ਹੈ, ਸੋ ਉਹਦਾ ਨਾਮ ਜਗਪ੍ਰੀਤ ਸਿੰਘ ਦੱਸਿਆ ਗਿਆ ਆ। ਪੁਲਿਸ ਵੱਲੋਂ ਬਕਾਇਦਾ ਉਹਦੇ ਉੱਪਰ ਵੱਖ-ਵੱਖ ਚਾਰਜਸ ਲਾਏ ਗਏ ਨੇ। ਸੋ ਉਹਨਾਂ ਚਾਰਜਸ ਦੇ ਵਿੱਚ ਇੱਕ ਤਾਂ ਤੇਜ਼ ਤੇਜ਼ ਰਫ਼ਤਾਰ ਗੱਡੀ ਚਲਾਉਣੀ ਹੈ ਤੇ ਦੂਜਾ ਇਹਦੇ ਵਿੱਚ ਚਾਰਜ ਲੱਗਾ ਆ ਇੰਪੇਅਰ ਡਰਾਈਵਿੰਗ ਕਰਨੇ ਦਾ। ਹੁਣ ਦੇਖੋ, ਇਹ ਜਿੰਨੇ ਵੀ ਚਾਰਜਸ ਨੇ ਇਹ ਹੁਣ ਅਦਾਲਤਾਂ ਨੇ ਤੈਅ ਕਰਨੇ ਆ ਵੀ ਇਹ ਜਿਹੜੇ ਚਾਰਜ ਲੱਗੇ ਕਿੰਨੇ ਕੁ ਠੀਕ ਨੇ, ਕਿੰਨੇ ਕੁ ਗਲਤ ਨੇ। ਪਰ ਇਸੇ ਵਿੱਚ ਤੁਸੀਂ ਦੇਖੋ ਕਿ ਤੇਜ਼ ਰਫ਼ਤਾਰ ਗੱਡੀ ਹੈ, ਇੰਪੇਅਰ ਡਰਾਈਵਿੰਗ ਦੇ ਵੀ ਚਾਰਜ ਲੱਗੇ ਨੇ, ਤਾਂ ਇਹ ਸਿੰਗਲ ਵਹੀਕਲ ਕ੍ਰੈਸ਼ ਆ ਵੀ ਇਹਦੇ ਵਿੱਚ ਇਹ ਨਹੀਂ ਹੈਗਾ ਵੀ ਕੋਈ ਹੋਰ ਤੇ ਕਿਸੇ ਤਰੀਕੇ ਦਾ ਜਿਹੜਾ ਆ ਇਹ ਗੱਡੀ ਦੇ ਵਿੱਚ ਇਨਵੋਲਵ ਹੈ। ਤੇ ਇਸ ਤਰੀਕੇ ਨਾਲ ਹਾਦਸਾ ਹੋਣਾ ਤੇ ਉਸ ਹਾਦਸੇ 'ਚ ਤੁਸੀਂ ਇਹ ਦੇਖੋ ਕਿ ਤਿੰਨ ਲੜਕੀਆਂ ਜਿਹੜੀਆਂ ਕਿ ਇੱਥੇ ਨਾਲ ਬੈਠੀਆਂ ਸੀ, ਉਹਦੇ 'ਚ ਇੱਕ ਦੀ ਮੈਂ ਤੁਹਾਨੂੰ ਦੱਸਿਆ ਵੀ ਪਹਿਚਾਣ ਹੋ ਵੀ ਗਈ ਹੈ ਤੇ ਬਾਕੀ ਦੋ ਬਾਰੇ ਵੀ ਜਲਦ ਹੀ ਜਿਹੜਾ ਆ ਪੁਲਿਸ ਦੱਸ ਦੇਵੇਗੀ। ਤੇ ਇਸ ਤੁਸੀਂ ਮਾਮਲੇ 'ਚ ਦੇਖੋ ਕਿ ਤਿੰਨ ਜਿਹੜੀਆਂ ਜ਼ਿੰਦਗੀਆਂ ਇਸ ਢੰਗ ਦੇ ਨਾਲ ਚਲੀ ਗਈਆਂ ਤੇ ਕਾਫੀ ਇਹ ਮੰਦਭਾਗੀ ਗੱਲ ਹੈ ਕਿ ਇਸ ਤਰੀਕੇ ਦਾ ਜਿਹੜਾ ਹਾਦਸਾ ਹੋਇਆ। ਤੇ ਇੱਕ ਹਾਦਸਾ ਹੋਇਆ ਆ ਕਿ ਜਿਹਦੇ ਵਿੱਚ ਬਰੈਂਪਟਨ ਦੇ ਨਾਲ ਸੰਬੰਧਿਤ ਇੱਕ 15 ਸਾਲਾਂ ਦੀ ਲੜਕੀ ਦੀ ਮੌਤ ਹੋਈ ਹੈ। ਤੇ ਭੁਪਿੰਦਰ ਜੀ, ਇਸ ਮਾਮਲੇ ਦੇ ਵਿੱਚ ਮਿਸੀਸਾਗਾ ਦੇ ਨਾਲ ਸੰਬੰਧਿਤ ਇਹ 36 ਸਾਲਾਂ ਦਾ ਡਰਾਈਵਰ ਹੈ ਮਨਦੀਪ ਸਿੰਘ, ਸੋ ਉਹਦੇ ਉੱਪਰ ਵੀ ਚਾਰਜਸ ਲੱਗੇ ਨੇ। ਸੋ ਇੱਥੇ ਵੀ ਜਿਹੜਾ ਆ ਇਹ ਇੰਪੇਅਰ ਡਰਾਈਵਿੰਗ ਦੇ ਚਾਰਜਸ ਲੱਗੇ ਨੇ। ਤੇ ਤੁਸੀਂ ਦੋ ਮਾਮਲੇ ਦੇਖ ਲਓ ਕਿ ਜਿਹਦੇ ਵਿੱਚ ਇੰਪੇਅਰ ਡਰਾਈਵਿੰਗ ਦੇ ਚਾਰਜ ਲੱਗੇ ਨੇ, ਟੋਟਲ ਚਾਰ ਜਿਹੜੀਆਂ ਯੰਗ ਜਿਹੜੀਆਂ ਨੌਜਵਾਨ ਲੜਕੀਆਂ ਨੇ, ਸੋ ਉਹਨਾਂ ਦੀਆਂ ਮੌਤਾਂ ਹੋਈਆਂ ਨੇ। ਸੋ ਬਹੁਤ ਹੀ ਮੰਦਭਾਗੀ ਗੱਲ ਹੈ ਕਿ ਇਹ ਜਿਹੜਾ ਰੁਝਾਨ ਹੈ ਇਸ ਢੰਗ ਦਾ ਜਿਹੜਾ ਇਹ ਲਗਾਤਾਰ ਜੀਟੀਏ 'ਚ ਵੱਧ ਰਿਹਾ। ਤੇ ਨਾਲ ਹੀ ਤੁਸੀਂ, ਮੈਂ ਕੱਲ੍ਹ ਵੀ ਇੱਕ ਵੀਡੀਓ ਸ਼ੇਅਰ ਕੀਤੀ ਸੀ ਕਿ ਜਿਹੜੀ ਇਹ ਗਲਤ ਦਿਸ਼ਾ ਵੱਲ ਗੱਡੀ ਚਲਾਉਣ ਦੀਆਂ ਜਿਹੜੀਆਂ ਵਾਰਦਾਤਾਂ ਨੇ ਉਹ ਵੀ ਲਗਾਤਾਰ ਵੱਧਦੀਆਂ ਜਾ ਰਹੀਆਂ। ਕਦੀ ਤੁਸੀਂ ਬਰੈਂਪਟਨ 'ਚ ਦੇਖੋਗੇ ਕਿ ਜਿਸ ਲਾਈਨ ਦੇ ਵਿੱਚ ਤੁਸੀਂ ਜਾ ਰਹੇ ਹੋ, ਕਈ ਵਾਰ ਸਾਹਮਣੇ ਉਸੇ ਲਾਈਨ ਦੇ ਵਿੱਚ ਕੋਈ ਹੋਰ ਗੱਡੀ ਲੈ ਕੇ ਆ ਰਿਹਾ ਹੁੰਦਾ। ਤੁਸੀਂ ਹਾਈਵੇ ਦੇ ਉੱਪਰ ਵੀ ਦੇਖ ਚੁੱਕੇ ਹੋ ਕਿ ਹਾਈਵੇਜ਼ ਦੇ ਉੱਪਰ ਵੀ ਇਸ ਤਰੀਕੇ ਦੀਆਂ ਜਿਹੜੀਆਂ ਗੱਲਾਂ ਬਾਤਾਂ ਹੁਣ ਸਾਹਮਣੇ ਆ ਰਹੀਆਂ। ਸੋ ਕੀ ਕਾਰਨ ਨੇ ਕਿ ਜਿਹੜੀਆਂ ਇਹ ਗੱਲਾਂ ਬਾਤਾਂ ਲਗਾਤਾਰ ਜਿਹੜੀਆਂ ਵੱਧਦੀਆਂ ਜਾ ਰਹੀਆਂ ਨੇ? ਸੋ ਇਹਨਾਂ ਦੇ ਉੱਪਰ ਧਿਆਨ ਰੱਖਣ ਦੀ ਲੋੜ ਹੈ। ਸੋ ਜਿਸ ਢੰਗ ਨਾਲ ਅਸੀਂ ਪਹਿਲਾਂ ਵੀ ਇਹ ਬਹੁਤ ਵਾਰ ਇਹ ਮੁੱਦਾ ਚੱਕ ਚੁੱਕੇ ਆ ਕਿ ਜਿਹੜਾ ਡਰਾਈਵਿੰਗ ਲਾਇਸੈਂਸ ਦੇਣ ਦੀ ਜਿਹੜੀ ਪ੍ਰਕਿਰਿਆ ਆ, ਉਹਨੂੰ ਜਿਹੜਾ ਆ ਹੋਰ ਵਧੀਆ ਢੰਗ ਨਾਲ ਬਣਾਉਣਾ ਚਾਹੀਦਾ ਤਾਂ ਕਿ ਜਿਹੜੇ ਇਹੋ ਜਿਹੇ ਹਾਦਸੇ ਰੁਕ ਸਕਣ ਤੇ ਖਾਸ ਤੌਰ ਤੇ ਜਿਹੜੇ ਨਸ਼ਾ ਕਰਕੇ ਡਰਾਈਵਿੰਗ ਕਰਦੇ ਨੇ, ਸੋ ਉਹਨਾਂ ਦੇ ਖਿਲਾਫ ਜਿਹੜਾ ਆ ਕਾਨੂੰਨ ਹੋਰ ਵੀ ਸਖਤ ਜਿਹੜਾ ਆ ਉਹ ਕਰਨ ਦੀ ਲੋੜ ਹੈ।
ਪ੍ਰਣ ਸਾਹਿਬ, ਆਪਾਂ ਮੈਨੂੰ ਲੱਗਦਾ ਕਈ ਸਾਲਾਂ ਤੋਂ ਆਪਣੇ ਮੰਚ ਤੋਂ ਇਹ ਆਵਾਜ਼ ਉਠਾਈ ਆ, ਇੱਕ ਤਾਂ ਲਾਇਸੈਂਸ ਨੂੰ ਲੈ ਕੇ, ਉਹਦੀ ਪ੍ਰਕਿਰਿਆ ਨੂੰ ਲੈ ਕੇ, ਜਿੰਨਾ ਈਜ਼ੀ ਇੱਥੇ ਹੋਇਆ ਹੋਇਆ ਹੈਗਾ ਜੇ Ontario ਦੀ ਗੱਲਬਾਤ ਕਰ ਲਈਏ ਤੇ ਆਪਾਂ ਪਹਿਲਾਂ ਵੀ ਗੱਲਬਾਤ ਹੁੰਦੀ ਰਹੀ ਹੈ, ਟਰਾਂਸਪੋਰਟ ਮਿਨਿਸਟਰ ਦੇ ਨਾਲ ਵੀ ਗੱਲਬਾਤ ਹੋਈ ਤੇ ਹੁਣ ਤਾਂ ਇਸ ਡਿਪਾਰਟਮੈਂਟ ਦੇ ਵਿੱਚ ਆਪਣੀ ਕਮਿਊਨਿਟੀ ਦੇ ਵਿੱਚੋਂ ਦੋ ਮਿਨਿਸਟਰ ਨੇ, ਪ੍ਰਭਮੀਤ ਸਰਕਾਰੀਆ, ਹਰਦੀਪ ਗਰੇਵਾਲ ਹੋਣੀ, ਮੇਰੇ ਖਿਆਲ ਉਹ ਵੀ ਨਾਲ ਹੀ ਨੇ ਇਸ ਡਿਪਾਰਟਮੈਂਟ ਦੇ ਵਿੱਚ। ਤੇ ਉਹਦੇ ਵਿੱਚ ਇਹ ਸੀਗਾ ਵੀ ਜਦੋਂ ਕੋਈ ਵੀ ਇੱਥੇ ਨਵੇਂ ਆਉਂਦੇ ਆ, ਘੱਟੋ ਘੱਟ ਇੱਥੇ ਦੇ ਰੂਲ ਐਂਡ ਰੈਗੂਲੇਸ਼ਨਸ ਨੂੰ ਸਿੱਖਣਾ ਬਣਦਾ ਹੈਗਾ। ਤੇ ਉਹ ਤੋਂ ਬਾਅਦ ਹੱਦ ਤਾਂ ਉਦੋਂ ਹੋ ਜਾਂਦੀ ਹੈ ਜਦੋਂ ਵਿਜ਼ਟਰਸ ਨੂੰ ਆ ਕੇ ਇੱਥੇ ਇੱਕ ਸਟਾਰਟਿੰਗ ਲਾਇਸੈਂਸ ਤੋਂ ਲੈ ਕੇ ਹੈਵੀ ਲਾਇਸੈਂਸ ਤੱਕ ਕੁਝ ਕੁ ਮਹੀਨਿਆਂ ਦੇ ਵਿੱਚ ਪਹੁੰਚਾ ਦਿੱਤਾ ਜਾਂਦਾ ਹੈ। ਤੇ ਇੱਥੇ ਕੁਛ ਨਾ ਕੁਛ ਲੂਪ ਹੋਲਸ, ਨਾਕਾਮੀਆਂ ਹੈਗੀਆਂ ਨੇ ਔਰ ਉਹਦੇ ਨਾਲ ਨਾਲ ਫੇਕ ਜਿਹੜੇ ਐਕਸਪੀਰੀਅੰਸ ਹੈ, ਜਿਹੜਾ ਡਾਇਰੈਕਟ G1 ਤੋਂ ਫਿਰ G2 ਜੀ ਲਾਇਸੈਂਸ ਤੱਕ ਲਿਜਾਣ ਦਾ, ਉਹਦੇ ਵਿੱਚ ਵੀ, ਕਿਉਂਕਿ ਜੇ ਸਰਵਿਸ Ontario ਦੇ ਵਿੱਚ ਬਹੁਤ ਸਾਰੀਆਂ ਖਬਰਾਂ ਪਹਿਲਾਂ ਵੀ ਆਈਆਂ ਨੇ, ਧਾਂਦਲੀਆਂ ਹੋਈਆਂ ਨੇ ਉੱਥੇ ਗੱਡੀਆਂ ਦੇ ਵਿਨ ਨੰਬਰ ਚੇਂਜ ਹੋਣ ਤੋਂ ਲੈ ਕੇ ਲਾਇਸੈਂਸਿੰਗ ਤੋਂ ਲੈ ਕੇ। ਸੋ ਬਹੁਤ ਸਾਰੇ ਸੁਧਾਰ ਦੀ ਜ਼ਰੂਰਤ ਹੈਗੀ ਆ ਔਰ ਲੋਕ ਹਮੇਸ਼ਾ ਆਵਾਜ਼ ਵੀ ਉਠਾਉਂਦੇ ਰਹੇ ਨੇ ਵੀ ਭਾਈ ਇਹ ਲਾਇਸੈਂਸ ਦੀ ਜਿਹੜੀ ਪ੍ਰਕਿਰਿਆ ਉਹਦੇ ਵਿੱਚ ਸੁਧਾਰ ਹੋਣਾ ਚਾਹੀਦਾ ਹੈ, ਖਾਸ ਕਰਕੇ ਵਿਜ਼ਟਰ ਆਇਆਂ ਦੇ ਲਈ। ਜੇ ਉਹਨਾਂ ਦਾ ਇੱਕ ਮੋਟੋ ਹੁੰਦਾ ਵੀ ਅਸੀਂ ਘੁੰਮਣ ਫਿਰਨ ਆਏ ਹਾਂ, ਜਦੋਂ ਦੱਸ ਕੇ ਆਉਂਦੇ ਨੇ, ਫਿਰ ਉਹਨਾਂ ਦੇ ਲਈ ਇੱਥੇ ਇਹ ਇੱਦਾਂ ਦੀਆਂ ਫੈਸਿਲਿਟੀਜ਼ ਕਿਉਂ ਦਿੱਤੀਆਂ ਜਾਂਦੀਆਂ ਨੇ ਜਦੋਂ ਉਹਨਾਂ, ਕਿਉਂਕਿ ਇੱਕ ਤਾਂ ਪ੍ਰਧਾਨ ਸਾਹਿਬ ਸਾਈਡ ਹੀ ਚੇਂਜ ਹੋ ਜਾਂਦੀ ਹੈ ਜੀ ਚਲਾਉਣ ਦੀ। ਔਰ ਮੈਂ ਕਿਉਂਕਿ ਹੁਣ ਉੱਥੇ ਅੱਜ ਕਾਫੀ ਟਾਈਮ ਰਹਿ ਕੇ ਆਇਆ ਇੰਡੀਆ, ਦੇਖਿਆ ਵੀ ਆ, ਉਹੀ ਡਰਾਈਵਿੰਗ ਤੁਹਾਨੂੰ ਇੱਥੇ ਦੇਖਣ ਨੂੰ ਮਿਲਦੀ ਹੈ। ਪ੍ਰਧਾਨ ਸਾਹਿਬ, ਇੱਕ ਤਾਂ ਇੰਡੀਕੇਟਰ ਦੀ ਯੂਜ਼ ਬਹੁਤ ਘੱਟ ਹੈ ਜੇ ਆਪਾਂ ਆਪਣੇ ਜੀਟੀਏ ਇਲਾਕੇ ਦੀ ਗੱਲਬਾਤ ਕਰੀਏ। ਮੈਂ ਹੋਰਾਂ ਦੀ ਨਹੀਂ ਗੱਲਬਾਤ ਕਰਦਾ, ਇੱਕ ਵਾਰ ਕੋਈ ਨਾ ਕੋਈ ਕਹਿ ਦਿੰਦਾ ਵੀ ਆਪਣੀ ਕਮਿਊਨਿਟੀ, ਹਾਂ ਜੀ ਹਾਂ, ਆਪਣੀ ਕਮਿਊਨਿਟੀ 'ਚੋਂ ਜ਼ਿਆਦਾ ਹੁੰਦਾ ਹੈ। ਔਰ ਕੱਟ ਮਾਰਨੇ, ਯੂ ਟਰਨ ਮਾਰ ਦੇਣੇ, ਇਹ ਚੀਜ਼ਾਂ ਪ੍ਰਧਾਨ ਸਾਹਿਬ ਦਿਨ ਪ੍ਰਤੀ ਦਿਨ ਵੱਧਦੀਆਂ ਜਾ ਰਹੀਆਂ ਨੇ ਜੀ।
ਦੇਖੋ ਪਿੰਦਰ ਜੀ, ਜਿਹੜੇ ਇਹ ਹੈਵੀ ਲਾਇਸੈਂਸ ਦੀ ਗੱਲ ਹੈ, ਜੋ ਇਹ ਕਮਰਸ਼ੀਅਲ ਏਜੰਟ ਲਾਇਸੈਂਸ ਹੈ, ਕਿਉਂ ਜੋ ਹੁਣ ਅਨਇੰਪਲੋਇਮੈਂਟ ਵਧਣ ਦੇ ਕਾਰਨ ਬਹੁਤ ਸਾਰੇ ਟਰੱਕ ਡਰਾਈਵਰ ਨੇ, ਜਦੋਂ ਉਹ ਕਿਤੇ ਅਪਲਾਈ ਕਰਨ ਜਾਂਦੇ ਨੇ ਤੇ ਕੰਪਨੀਆਂ ਕਹਿ ਦਿੰਦੀਆਂ ਨੇ ਵੀ ਅਸੀਂ ਹਾਇਰਿੰਗ ਨਹੀਂ ਕਰ ਰਹੇ, ਵੀ ਹਾਇਰਿੰਗ ਇਸ ਸਮੇਂ ਬੰਦ ਹੈ। ਬਹੁਤ ਘੱਟ ਕੰਪਨੀਆਂ ਹੋਣਗੀਆਂ ਜਿਹੜੀਆਂ ਇਸ ਸਮੇਂ Ontario ਦੇ ਵਿੱਚ ਹਾਇਰਿੰਗ ਕਰ ਰਹੀਆਂ ਹੋਣਗੀਆਂ, ਖਾਸ ਤੌਰ ਤੇ ਜੇਕਰ ਆਪਾਂ ਜੀਟੀਏ ਦੀ ਗੱਲਬਾਤ ਕਰੀਏ। ਪਰ ਉਸ ਦੇ ਬਾਵਜੂਦ ਵੀ ਜਦੋਂ ਆਲਰੇਡੀ ਹਾਲਾਤ ਇਸ ਤਰ੍ਹਾਂ ਦੇ ਬਣੇ ਹੋਏ ਨੇ ਤੇ ਵੱਡੇ ਪੱਧਰ ਦੇ ਫਿਰ ਤੁਸੀਂ ਇਹ ਜਿਹੜੇ ਵਿਜ਼ਟਰ ਵੀਜ਼ੇ ਦੇ ਲੋਕ ਆਉਂਦੇ ਨੇ ਉਹਨਾਂ ਨੂੰ ਟਰੱਕ ਦਾ ਲਾਇਸੈਂਸ ਦੇਣਾ, ਤਾਂ ਫਿਰ ਉਹਦੇ ਨਾਲ ਚਲੋ ਇੱਕ ਲਾਇਸੈਂਸ ਦਾ ਦਿੱਤਾ ਦਿੱਤਾ, ਨਾਲ ਜਿਹੜੀਆਂ ਟਰੱਕਿੰਗ ਕੰਪਨੀਆਂ ਨੂੰ LMIA ਵੀ ਦਿੱਤੀਆਂ ਜਾ ਰਹੀਆਂ ਨੇ ਵੀ ਤੁਹਾਨੂੰ ਇੱਥੋਂ ਡਰਾਈਵਰ ਨਹੀਂ ਮਿਲ ਰਹੇ, ਤੁਸੀਂ ਬਾਹਰੋਂ ਮੰਗਾ ਲਓ। ਤੇ ਆਲਰੇਡੀ ਇੱਥੇ ਹੁਣ ਤੁਸੀਂ ਦੇਖ ਲਓ ਵੀ ਮਿਲੀਅਨ ਤੋਂ ਉੱਪਰ ਸਟੂਡੈਂਟਸ ਨੇ ਜਿਹੜੇ ਜਗ੍ਹਾ ਜਗ੍ਹਾ ਪ੍ਰੋਟੈਸਟ ਕਰ ਰਹੇ ਨੇ ਕਿ ਸਾਡਾ ਕਿਸੇ ਨਾ ਕਿਸੇ ਢੰਗ ਦੇ ਨਾਲ ਜਿਹੜਾ ਇਹ ਵਰਕ ਪਰਮਿਟ ਵਧਾਇਆ ਜਾਵੇ, ਸਾਨੂੰ ਕਿਸੇ ਨਾ ਕਿਸੇ ਢੰਗ ਨਾਲ ਸੁਖਾਲਾ ਜਿਹੜਾ ਕੰਮ ਦਿੱਤਾ ਜਾਵੇ। ਤੇ ਉਹਦੇ ਵਿੱਚ ਆਲਰੇਡੀ ਇੱਥੇ ਇੰਨੇ ਬੇਰੁਜ਼ਗਾਰ ਲੋਕ ਇੱਥੇ ਚੱਲ ਰਹੇ ਨੇ, ਉਹਨਾਂ ਕੋਲ ਲਾਇਸੈਂਸ ਆਲਰੇਡੀ ਹੈਗੇ ਨੇ, ਤਾਂ ਫਿਰ ਕੀ ਤੁਕ ਬਣਦੀ ਆ ਵੀ ਤੁਸੀਂ ਬਾਹਰਲੇ ਮੁਲਕਾਂ ਤੋਂ, ਖਾਸ ਤੌਰ ਤੇ ਅਰਬ ਕੰਟਰੀਆਂ ਚੋਂ ਜਿਹੜੇ ਘੱਟ ਡਾਲਰਾਂ ਦੇ ਕੰਮ ਕਰਨ ਵਾਲੇ ਡਰਾਈਵਰ ਮੰਗਾਓ? ਸੋ ਉਹਨਾਂ ਦਾ ਵੀ ਸ਼ੋਸ਼ਣ ਹੁੰਦਾ ਆ, ਇੱਥੇ ਜਿਹੜੇ ਲੋਕ ਨੇ ਇਹਨਾਂ ਦਾ ਵੀ ਸ਼ੋਸ਼ਣ ਹੁੰਦਾ, ਤਾਂ ਸਿਸਟਮ ਦੀ ਜਿਹੜਾ ਐਕਸਪਲੋਇਟੇਸ਼ਨ ਦਾ ਹੁੰਦੀ ਹੈ। ਤਾਂ ਸਰਕਾਰ ਨੂੰ ਪਹਿਲਾਂ ਤਾਂ ਜਿਹੜੇ ਲੋਕ ਵਿਜ਼ਟਰ ਆਉਂਦੇ ਨੇ ਉਹਨਾਂ ਨੂੰ LMIA ਲੈ ਕੇ ਇੱਥੇ ਆਪਣਾ ਜਿਹੜਾ ਸਟੇਟਸ ਚੇਂਜ ਕਰਨੇ ਦੀ ਗੱਲ ਹੈ, ਪਹਿਲਾਂ ਤਾਂ ਫੌਰੀ ਤੌਰ ਤੇ ਇੱਥੇ ਦੇ ਗਰਾਊਂਡ ਹਾਲਾਤਾਂ ਨੂੰ ਦੇਖਦੇ ਹੋਏ ਜਿਹੜੇ ਜ਼ਮੀਨੀ ਹਾਲਾਤ ਨੇ, ਇਹ ਚੀਜ਼ ਪਹਿਲਾਂ ਬੰਦ ਕਰਨੀ ਚਾਹੀਦੀ ਹੈ। ਦੂਜਾ Ontario ਸਰਕਾਰ ਨੂੰ ਵੀ ਚਾਹੀਦਾ ਆ ਵੀ ਤੁਸੀਂ ਠੀਕ ਹੈ ਗੱਡੀ ਦੇ ਲਾਇਸੈਂਸ ਤੱਕ ਗੱਲ ਠੀਕ ਹੈ, ਪਰ ਜਿਹੜੇ ਹੈਵੀ ਲਾਇਸੈਂਸ ਨੇ ਤੁਸੀਂ ਉਹ ਘੁੰਮਣ ਆਏ ਲੋਕਾਂ ਨੂੰ ਨਾ ਦਿਓ। ਸੋ ਸਿਸਟਮ ਉਹਨਾਂ ਡੇ ਬਾਈ ਖਰਾਬ ਹੋ ਰਿਹਾ, ਇਹਦੇ ਨਾਲ ਐਕਸਪਲਾਈਟੇਸ਼ਨ ਵੀ ਵੱਧ ਰਹੀ ਹੈ ਤੇ ਕਰਪਸ਼ਨ ਵੀ ਵੱਧ ਰਹੀ ਹੈ। ਹੁਣ ਕੀ ਸਟੈਪ Ontario ਸਰਕਾਰ ਚੱਕਦੀ ਹੈ, ਕੀ ਫੈਡਰਲ ਸਰਕਾਰ ਚੱਕਦੀ, ਕਿਉਂਕਿ ਇਹਦੇ ਤੇ ਰੌਲਾ ਦਾ ਬਹੁਤ ਚਿਰ ਦਾ ਪੈ ਰਿਹਾ, ਪਰ ਜਿਹੜੀ ਆ ਗੱਲ ਕੰਮ ਜਿਹੜਾ ਆ ਉੱਤੇ ਬਿਲਕੁਲ ਵੀ ਬਹੁਤ ਘੱਟ ਜਿਹੜਾ ਹੋਇਆ ਜੀ।
ਤੁਸੀਂ ਬਹੁਤ ਵਧੀਆ ਦੋ ਤਿੰਨ ਪੁਆਇੰਟ ਕਿਹਾ ਹੈ। ਮੈਂ ਇੱਕ ਤਾਂ ਸ਼ੋਸ਼ਣ ਜਿਹੜਾ ਹੋ ਰਿਹਾ, ਐਕਸਪਲੋਇਟੇਸ਼ਨ ਹੋ ਰਹੀ ਹੈ। ਦੂਸਰਾ ਕੀ ਹੈ, ਜਦੋਂ ਇੱਥੇ ਹੀ ਤੁਸੀਂ ਦੱਸਿਆ ਵੀ ਬਹੁਤ ਸਾਰੀ ਕੰਪਨੀਆਂ ਦੇ ਵਿੱਚ ਜਦੋਂ ਇੱਥੇ ਦੇ ਐਕਸਪੀਰੀਅੰਸਡ, ਜਿਨ੍ਹਾਂ ਦੇ ਕੋਲ ਆਲਰੇਡੀ ਐਕਸਪੀਰੀਅੰਸ ਹੁੰਦਾ ਡਰਾਈਵਰ ਦੇ ਕੋਲ, ਜੌਬ ਲਈ ਜਾਂਦੇ ਨੇ ਤੇ ਉੱਥੇ ਜੌਬਸ ਨਹੀਂ ਹੁੰਦੀਆਂ, ਪਰ ਫੇਰ ਵੀ ਸਰਕਾਰ ਆਪਣੇ ਡਾਟਾਜ਼ ਦੇ ਵਿੱਚ ਦਿਖਾਉਂਦੀ ਹੈ ਵੀ ਸਾਨੂੰ ਇੰਨੇ ਡਰਾਈਵਰ ਦੀ ਜ਼ਰੂਰਤ ਹੈ, ਇੰਨਾ ਸਾਰਾ ਕੁਝ, ਉਹ ਪਤਾ ਨਹੀਂ ਕਿੱਥੋਂ ਕ੍ਰੀਏਟ ਜਾਂ ਕਿੱਥੋਂ ਉਹਨਾਂ ਦਾ ਸਰਵੇ ਆ ਜਾਂਦਾ ਹੈਗਾ। ਚਲੋ ਇਹ ਆਉਣ ਹੋਣ ਵਾਲਾ ਸਮਾਂ ਦੱਸਦਾ ਵੀ ਸਰਕਾਰਾਂ ਕੀ ਕਰਦੀਆਂ ਨੇ। ਤੇ ਥੋੜਾ ਜਿਹਾ ਆਪਾਂ ਰੁਖ ਕਰਦੇ ਹਾਂ ਪ੍ਰਧਾਨ ਸਾਹਿਬ, US ਦੀ ਗੱਲਬਾਤ ਕਰੀਏ। ਜਿਹੜੇ ਪ੍ਰੈਜ਼ੀਡੈਂਟ ਨੇ ਜੋ ਬਾਈਡਨ, ਉਹਨਾਂ ਦੇ ਪ੍ਰੈਜ਼ੀਡੈਂਟਸ਼ਿਪ ਦੀ ਰੇਸ ਦੇ ਵਿੱਚੋਂ ਉਹਨਾਂ ਦਾ ਬਾਹਰ ਹੋਣਾ ਤੇ ਉਹ ਤੋਂ ਬਾਅਦ ਕਮਲਾ ਹੈਰਿਸ ਉਹਨਾਂ ਦਾ ਨਾਂ ਸਾਹਮਣੇ ਆਉਣਾ ਤੇ ਉਹਦੇ ਨਾਲ ਥੋੜਾ ਜਿਹਾ ਕਿਤੇ ਬੂਮ ਮਿਲਦਾ ਦਿਖਦਾ ਜਿਹੜਾ ਜੀ ਉਹ ਸਾਹਮਣੇ ਆ ਰਿਹਾ ਹੈ। ਕੀ ਖਬਰ ਹੈ ਜੀ?
ਦੇਖੋ ਪਿੰਦਰ ਜੀ, ਇਹਦੇ ਵਿੱਚ ਜੇ ਕਮਾਲਾ ਹੈਰਿਸ ਦੀ ਗੱਲ ਕਰੀਏ ਜਿਹੜੇ ਕਿ ਵਾਈਸ ਪ੍ਰੈਜ਼ੀਡੈਂਟ ਨੇ, ਸੋ ਬੜੀ ਹੈਰਾਨੀ ਹੋਈ ਹੈ ਕਿ ਜਦੋਂ ਉਹਨਾਂ ਦਾ ਨਾਮ ਜੋ ਬਾਈਡਨ ਸਾਹਿਬ ਵੱਲੋਂ ਇੰਡੋਰਸ ਕੀਤਾ ਗਿਆ, ਜੋ ਬਾਈਡਨ ਸਾਹਿਬ ਨੇ ਆਪਣਾ ਨਾਂ ਜਿਹੜਾ ਆ ਇਸ ਦੌੜ 'ਚ ਪਿੱਛੇ ਕੀਤਾ ਤੇ ਸਿਰਫ 24 ਘੰਟਿਆਂ ਦੇ ਵਿੱਚ 81 ਮਿਲੀਅਨ ਡਾਲਰ ਜਿਹੜਾ ਆ ਉਹਨਾਂ ਦੀ ਜਿਹੜੀ ਪ੍ਰੈਜ਼ੀਡੈਂਸ਼ੀਅਲ ਕੈਂਪੇਨ ਹੈ, ਸੋ ਉਹਨਾਂ ਨੇ ਇਕੱਠਾ ਕਰ ਲਿਆ। 81 ਮਿਲੀਅਨ ਡਾਲਰ ਸਿਰਫ 24 ਘੰਟਿਆਂ ਦੇ ਵਿੱਚ ਜਿਹੜਾ ਇਕੱਠਾ ਹੋਇਆ। ਸੋ ਇਹਦੇ ਨਾਲ ਕਿਤੇ ਨਾ ਕਿਤੇ ਲੱਗ ਰਿਹਾ ਕਿ ਤੇ ਉਹਨਾਂ ਨੂੰ ਜਿੱਦਾਂ ਹੀ ਨਾਂ ਬਦਲਿਆ ਤਾਂ ਡੈਮੋਕ੍ਰੈਟਿਕ ਪਾਰਟੀ ਦੇ ਜਿਹੜੇ ਸਮਰਥਕ ਨੇ, ਸਪੋਰਟਰ ਨੇ, ਜਾਂ ਜਿਹੜੇ ਲੋਕ ਡੋਨਲਡ ਟਰੰਪ ਸਾਹਿਬ ਨੂੰ ਰਾਸ਼ਟਰਪਤੀ ਬਣਿਆ ਨਹੀਂ ਦੇਖਣਾ ਚਾਹੁੰਦੇ, ਸੋ ਉਹਨਾਂ ਦੇ ਵਿੱਚ ਕਾਫੀ ਉਤਸ਼ਾਹ ਵਧਿਆ। ਤੇ ਇਹਦੇ ਵਿੱਚ ਦੇਖਿਆ ਜਾਵੇ ਤਾਂ ਜੋ 24 ਘੰਟਿਆਂ ਦਾ ਇੱਕ ਹਿਸਟਰੀ ਰਹੀ ਆ ਵੀ ਕਿੰਨੀ ਕੁ ਡੋਨੇਸ਼ਨ ਇਕੱਠੀ ਹੋਈ ਹੈ, ਸੋ ਮੈਨੂੰ ਨਹੀਂ ਲੱਗਦਾ ਵੀ ਇਤਿਹਾਸ ਦੇ ਵਿੱਚ ਪਹਿਲਾਂ ਕਿਸੇ ਪ੍ਰੈਜ਼ੀਡੈਂਟ ਨੇ ਇੰਨੇ ਘੱਟ ਵਕਫੇ ਦੇ ਵਿੱਚ ਇੰਨੀ ਵੱਡੀ ਫੰਡਿੰਗ ਇਕੱਠੀ ਕੀਤੀ ਹੋਵੇ। ਤੇ ਇਹਦੇ ਨਾਲ ਜੇਕਰ ਅਸੀਂ ਡੈਮੋਕ੍ਰੈਟਿਕ ਡੈਲੀਗੇਟਸ ਦੀ ਵੀ ਗੱਲਬਾਤ ਕਰੀਏ, ਸੋ ਉਹਨਾਂ ਦਾ ਵੀ ਸਮਰਥਨ ਲਗਾਤਾਰ ਜਿਹੜਾ ਇਹਨਾਂ ਦੇ ਹੱਕ ਦੇ ਵਿੱਚ ਵਧਦਾ ਜਾ ਰਿਹਾ। ਨਾਰਥ ਕੈਰੋਲੀਨਾ ਦੀ ਗੱਲਬਾਤ ਕਰੀਏ, ਸੋ ਇੱਥੋਂ ਲਗਭਗ ਸਾਰੇ ਹੀ ਜਿਹੜੇ ਡੈਮੋਕ੍ਰੈਟਿਕ ਡੈਲੀਗੇਟਸ ਨੇ ਉਹਨਾਂ ਨੇ ਆਪਣਾ ਜਿਹੜਾ ਸਮਰਥਨ ਹੈ ਕਮਾਲਾ ਹੈਰਿਸ ਨੂੰ ਦੇ ਦਿੱਤਾ ਆ। ਤੇ ਲੱਗ ਰਿਹਾ ਵੀ ਜਿਸ ਢੰਗ ਨਾਲ ਹਾਲਾਤ ਬਦਲ ਰਹੇ ਨੇ ਕਿ ਉਹਨਾਂ ਦੇ ਖਿਲਾਫ ਕੋਈ ਵੀ ਹੋਰ ਮਜ਼ਬੂਤ ਕੈਂਡੀਡੇਟ ਜਿਹੜਾ ਆ ਉਹ ਨਹੀਂ ਬਣ ਪਾਏਗਾ। ਉਮੀਦ ਇਸ ਤਰ੍ਹਾਂ ਦੇ ਹਾਲਾਤ ਲੱਗ ਰਹੀ ਹੈ ਕਿ ਕਮਾਲਾ ਹੈਰਿਸ ਹੀ ਅਗਲੇ ਜਿਹੜੇ ਕੈਂਡੀਡੇਟ ਬਣ ਸਕਦੇ ਨੇ। ਕੱਲ੍ਹ ਨੂੰ ਹਾਲਾਤ ਕੋਈ ਬਦਲ ਜਾਂਦੇ ਨੇ, ਉਹ ਇੱਕ ਵੱਖਰਾ ਵਿਸ਼ਾ ਹੋਊਗਾ। ਸੋ ਇਸ ਤੋਂ ਇਲਾਵਾ ਪਿੰਦਰ ਜੀ ਗੱਲਬਾਤ ਕਰੀਏ ਕਿ ਜੋ Canadian Federation of Independent Business ਹੈ, ਸੋ ਇਹਨਾਂ ਵੱਲੋਂ ਇੱਕ ਗੱਲ ਕਹੀ ਗਈ ਹੈ। ਉਹ ਕਹਿੰਦੇ ਕਿ ਜੇਕਰ ਕੈਨੇਡਾ ਦੇ ਵਿੱਚ ਜਿਹੜਾ ਇਹ ਇੰਟਰ ਸਟੇਟ ਕਹਿੰਦੇ ਬਿਜ਼ਨਸ ਹੁੰਦਾ, ਉਹ ਕਹਿੰਦੇ ਵੀ ਜੇਕਰ ਇਸ ਨੂੰ ਵਧਾਉਣਾ ਹੈ, ਇੰਟਰ ਸਟੇਟ ਜਿਹੜਾ ਪ੍ਰੋਵਿੰਸ਼ੀਅਲ ਜਿਹੜਾ ਬਿਜ਼ਨਸ ਹੈਗਾ ਇਹਨੂੰ ਵਧਾਉਣਾ ਹੈਗਾ, ਸੋ ਕਹਿੰਦੇ ਵੀ ਜਿਹੜੇ ਅਸੀਂ ਫੋਰਨ ਟ੍ਰੇਡ ਬੈਰੀਅਰ ਦੀ ਗੱਲ ਕਰਦੇ ਹਾਂ, ਮੰਨ ਲਓ ਇੱਕ ਮੁਲਕ ਚੋਂ ਦੂਜੇ ਮੁਲਕ 'ਚ ਜਿਹੜਾ ਬਿਜ਼ਨਸ ਹੁੰਦਾ ਉਹਦੀ ਗੱਲ ਕਰਦੇ ਹਾਂ, ਕਹਿੰਦੇ ਇਹਦੇ ਨਾਲ ਜਿਹੜਾ ਵੱਖ-ਵੱਖ ਤਰ੍ਹਾਂ ਦੇ ਜਿਹੜੇ ਟ੍ਰੇਡ ਬੈਰੀਅਰ ਸਾਡੇ ਵੱਖ-ਵੱਖ ਪ੍ਰੋਵਿੰਸਾਂ ਦੇ ਵਿੱਚ ਲੱਗੇ ਹੋਏ ਨੇ, ਸੋ ਕਹਿੰਦੇ ਇਹਨੂੰ ਵੀ ਕਹਿੰਦੇ ਪਹਿਲਾਂ ਜਿਹੜਾ ਦੂਰ ਕਰਨ ਦੀ ਲੋੜ ਹੈ।
ਜੀ ਜੀ
ਸੋ ਇਹਦੇ ਨਾਲ ਹੀ ਕਹਿੰਦੇ ਵੀ ਆਉਣ ਵਾਲੇ ਸਮੇਂ ਦੌਰਾਨ ਜਿਹੜਾ ਬਿਜ਼ਨਸ ਬੂਸਟ ਹੋ ਸਕਦਾ। ਸੋ ਨਾਲ ਪਿੰਦਰ ਜੀ LCB ਦੀ ਗੱਲਬਾਤ ਕਰੀਏ, LCBO ਦੇ ਜਿਹੜੇ ਵਰਕਰਸ ਨੇ ਉਹ ਸਟ੍ਰਾਈਕ ਤੇ ਸਨ ਤੇ ਉਹਨਾਂ ਦੀ ਯੂਨੀਅਨ ਤੇ ਕਰਾਊਨ ਏਜੰਸੀ ਦੇ ਵਿੱਚ ਸਾਨੂੰ ਪਤਾ ਵੀ ਪਿਛਲੇ ਦਿਨਾਂ ਦੌਰਾਨ ਜਿਹੜਾ ਸਮਝੌਤਾ ਸੀਗਾ ਉਹ ਸਿਰੇ ਚੜ੍ਹਿਆ ਆ। ਤੇ ਉਸ ਸਮਝੌਤਾ ਸਿਰੇ ਚੜ੍ਹਨੇ ਤੋਂ ਬਾਅਦ ਇਹ ਕਿਆਸ ਰਾਈਆਂ ਸਨ ਕਿ ਜਲਦ ਹੀ ਜਿਹੜਾ ਆ ਕੰਮਕਾਜ ਜਿਹੜਾ ਆਮ ਵਾਂਗੂ ਸ਼ੁਰੂ ਹੋ ਜਾਏਗਾ। ਸੋ ਕੱਲ੍ਹ ਇਹ ਪਹਿਲਾਂ ਤਾਂ ਇਹ ਗੱਲ ਹੋਈ ਹੈ ਕਿ ਉਹਨਾਂ ਦੇ ਜਿਹੜੇ ਵਰਕਰ ਸੀ ਕੰਮ ਤੇ ਵਾਪਸ ਆਏ। ਸੋ ਅੱਜ ਦੀ ਬਾਰੇ ਖਬਰ ਇਹੀ ਆ ਕਿ ਅੱਜ ਦੁਬਾਰਾ ਜਿਹੜੇ LCBO store ਸੂਬੇ ਦੇ ਵਿੱਚ ਖੁੱਲ੍ਹ ਜਾਣਗੇ।
ਜੀ ਜੀ
ਸੋ ਉਹਦੇ ਕਰਕੇ ਜਿਹੜੇ ਲੋਕ ਪਿਛਲੇ ਕਾਫੀ ਸਮੇਂ ਤੋਂ ਇਸ ਜਿਹੜੀ ਆ ਚੀਜ਼ ਕਰਕੇ ਪਰੇਸ਼ਾਨੀ ਦੇ ਵਿੱਚ ਸੀ, ਉਹਨਾਂ ਨੂੰ ਸੁੱਖ ਦਾ ਸਾਹ ਆਵੇਗਾ। ਸੋ ਇਹਦੇ ਵਿੱਚ ਇੱਕ ਜਿਹੜੀ ਟਿੱਪਣੀ ਹੈ ਜਿਹੜੇ ਸਾਡੇ ਪ੍ਰੀਮੀਅਰ ਨੇ ਫੋਰਡ ਸਾਹਿਬ ਉਹਨਾਂ ਨੇ ਵੀ ਕੀਤੀ ਹੈ, ਉਹ ਟਿੱਪਣੀ ਬੜੀ ਆਪਣੇ ਆਪ 'ਚ ਦਿਲਚਸਪ ਹੈ। ਸੋ ਉਹਨਾਂ ਨੇ ਕਿਹਾ ਕਿ ਕਹਿੰਦੇ ਵੀ ਇਹ ਸਟ੍ਰਾਈਕ ਤੋਂ ਬਾਅਦ ਇੱਕ ਚੀਜ਼ ਗੱਲ ਕਲੀਅਰ ਹੋਈ ਹੈ, ਕਿਉਂਕਿ ਉਹਨਾਂ ਨੇ ਕਿਹਾ ਵੀ ਸਟ੍ਰਾਈਕ ਹੋਣ ਤੋਂ ਬਾਅਦ ਵੀ ਆਮ ਲੋਕਾਂ ਨੂੰ ਜਿਹੜੀ ਆ ਸ਼ਰਾਬ ਵਗੈਰਾ ਮਿਲਦੀ ਰਹੀ ਹੈ, ਸਰਕਾਰ ਵੱਲੋਂ ਹੋਰ ਵੱਖਰੇ ਤਰ੍ਹਾਂ ਦੇ ਅਰੇਂਜਮੈਂਟ ਕੀਤੇ ਹੋਏ ਸੀਗੇ। ਤੇ ਉਹ ਕਹਿ ਰਹੇ ਨੇ ਵੀ ਕਦੀ ਵੀ ਕਹਿੰਦੇ ਵੀ ਆਮ ਲੋਕਾਂ ਦੇ ਨਾਲ ਮੈਸ ਦੇ ਵਿੱਚ ਨਹੀਂ ਪੈਣਾ ਚਾਹੀਦਾ। ਸੋ ਇੱਥੇ ਆਮ ਲੋਕਾਂ ਦੀ ਉਹ ਗੱਲ ਕਰ ਰਹੇ ਨੇ ਜਾਂ ਪਿਆਕੜਾਂ ਦੀ ਗੱਲ ਕਰ ਰਹੇ ਨੇ, ਉਹ ਹੁਣ ਉਹਨਾਂ ਨੂੰ ਜ਼ਿਆਦਾ ਕਲੀਅਰ ਹੋਊਗਾ।
ਜੀ।
ਸੋ ਕਿਤੇ ਨਾ ਕਿਤੇ ਉਹਨਾਂ ਨੇ ਆਪਣੇ ਸ਼ਬਦਾਵਲੀ 'ਚ ਇਹ ਕਿਹਾ ਵੀ ਜਿਹੜੇ ਆਮ ਲੋਕ ਹੁੰਦੇ ਨੇ, ਸੋ ਉਹਨਾਂ ਨੂੰ ਤੰਗ ਪਰੇਸ਼ਾਨ ਨਹੀਂ ਕਰਨਾ ਚਾਹੀਦਾ। ਸੋ ਜਿਹੜਾ ਇਹ ਤੰਗੀ ਪਰੇਸ਼ਾਨੀ ਜਿਹੜੀ ਪਿਆਕੜਾਂ ਨੇ ਇਸ ਸਮੇਂ ਦੌਰਾਨ ਕਹਿੰਦੇ ਚੱਲੀ ਹੈ, ਸੋ ਉਹਦੇ ਕਰਕੇ ਲੋਕ ਕਹਿੰਦੇ ਆ ਵੀ ਸੋ ਇਹਨਾਂ ਹੀ LCBO ਦੇ ਜਿਹੜੇ ਵਰਕਰਸ ਨੇ, ਸੋ ਉਹਨਾਂ ਦੇ ਹੀ ਖਿਲਾਫ ਜਿਹੜੇ ਨੇ ਹੋ ਗਏ। ਸੋ ਅੰਤ ਦੇ ਵਿੱਚ ਇੱਕ ਖਬਰ ਕਰਦੇ ਹਾਂ ਆਪਣੇ ਸ਼ਹਿਰ ਬਰੈਂਪਟਨ ਦੀ। ਸੋ ਇਹਦੇ ਬਾਰੇ ਇੱਕ ਨਵੀਂ ਰਿਪੋਰਟ ਨਿਕਲ ਕੇ ਸਾਹਮਣੇ ਆਈ ਹੈ ਕਿ ਬਰੈਂਪਟਨ ਦੇ ਜਿਹੜੇ ਹੋਮ ਓਨਰਸ ਨੇ, ਉਹ 2024 ਚ ਕਿਸ ਤਰ੍ਹਾਂ ਦਾ ਜਿਹੜਾ ਟੈਕਸ ਹੈ, ਕਿੰਨਾ ਕੁ ਟੈਕਸ ਜਿਹੜਾ ਆ ਉਹ ਪੇ ਕਰ ਸਕਦੇ ਨੇ। ਸੋ ਇਹਦੇ ਵਿੱਚ ਦੱਸਿਆ ਜਾ ਰਿਹਾ ਕਿ ਇਹ ਬਰੈਂਪਟਨ ਦੇ ਵਿੱਚ ਜਿਹੜਾ ਕਿ 2024 ਚ ਅਸੀਂ ਦੇਖਿਆ ਕਿ ਬਰੈਂਪਟਨ ਦਾ 1.9% ਟੈਕਸ ਵਧਿਆ ਸੀਗਾ ਤੇ ਨਾਲ ਜੇਕਰ ਅਸੀਂ ਰੀਜਨ ਆਫ ਪੀਲ ਦਾ ਇਹ ਮਿਲਾ ਦਈਏ ਤੇ ਉਹ 4.5% ਜਿਹੜਾ ਟੈਕਸ ਅਪਰੂਵ ਹੋਇਆ ਸੀਗਾ। ਤੇ ਬਰੈਂਪਟਨ ਦੇ ਵਿੱਚ ਇੱਕ ਐਵਰੇਜ ਹੋਮ ਦੀ ਵੈਲਿਊ ਜਿਹੜੀ ਆ $1,013,920 ਹੈ। ਤੇ ਇਸ ਹਿਸਾਬ ਨਾਲ ਦੇਖੀਏ ਤਾਂ ਕਹਿੰਦੇ 2024 ਦੇ ਵਿੱਚ ਜਿਸ ਬੰਦੇ ਦਾ ਘਰ ਇੰਨੇ ਦਾ ਹੋਵੇਗਾ, ਜਿਹਦੀ ਇਹ ਪ੍ਰਾਪਰਟੀ ਟੈਕਸ ਦੇ ਵਿੱਚ ਵੈਲਿਊ ਘਰ ਦੀ ਇੰਨੀ ਹੋਵੇਗੀ, ਤਾਂ ਉਸ ਨੂੰ $11,000 ਦਾ ਜਿਹੜਾ ਸਾਲਾਨਾ ਟੈਕਸ ਦਿੱਤਾ ਜਾਊਗਾ। ਇਸੇ ਢੰਗ ਦੇ ਨਾਲ ਜੇਕਰ ਜਿਹਦੀ 7,50,000 ਇਹ ਵੈਲਿਊ ਹੋਊਗੀ ਘਰ ਦੀ, ਉਹਨੂੰ $8,301, ਤੇ ਜਿਹੜੇ ਘਰ ਦੇ $5 ਲੱਖ ਤੋਂ ਜਿਹੜਾ ਉੱਪਰ ਦੀ ਵੈਲਿਊ ਹੋਊਗੀ ਤਾਂ ਉਹਨੂੰ ਮਿਨੀਮਮ $5,534 ਜਿਹੜਾ ਟੈਕਸ ਦੇਣਾ ਪਊਗਾ। ਸੋ ਭਾਵ ਇੱਕ ਐਵਰੇਜ ਘਰ ਜਿਹੜਾ ਕਿ ਮਿਲੀਅਨ ਦੇ ਕਰੀਬ ਬਰੈਂਪਟਨ ਦੇ ਵਿੱਚ ਹੈ, ਜਿਹਦੀ ਉਹਨਾਂ ਦੇ ਵੈਲਿਊ ਜਿਹੜੀ ਘਰ ਦੀ ਇੰਨੀ ਗਿਣੀ ਗਈ ਹੈ, ਤਾਂ ਉਹਨੂੰ $11,000 ਟੈਕਸ ਦੇਣਾ ਪਊਗਾ ਜੀ।
ਲਓ ਭਾਈ, ਹੁਣ ਵੈਲਿਊ ਵੀ ਦੱਸਤੀ, ਟੈਕਸ ਵੀ ਦੱਸਤਾ, ਤੇ ਪ੍ਰੈਣ ਸਾਹਿਬ ਹਜੇ ਤਾਂ RRL ਮੁੱਦੇ ਤੋਂ ਰਾਹਤ ਨਹੀਂ ਮਿਲੀ ਹੈਗੀ। ਹੁਣ ਟੈਕਸ ਪਹਿਲਾਂ ਹੀ ਉਹਨਾਂ ਨੇ ਡਾਟੇ ਕੱਢ ਕੇ ਦੱਸਤੇ, ਭਾਈ ਇੰਨਾ ਹੁਣ ਤੁਹਾਨੂੰ ਦੇਣਾ ਹੀ ਪੈਣਾ, ਤੇ ਪਰ ਆਮ ਲੋਕਾਂ ਦੀ ਬਾਂਹ ਨਹੀਂ ਫੜੀ ਜਾ ਰਹੀ ਹੈਗੀ। ਹਾਂ, ਮੈਂ ਇਸ ਚੀਜ਼ ਪ੍ਰੈਣ ਸਾਹਿਬ RRL ਮੁੱਦੇ ਤੇ ਠੀਕ ਹੈ, ਜਿੱਥੇ ਸਾਰਾ ਪਤਾ ਵੀ ਇਲੀਗਲ ਕੰਸਟਰਕਸ਼ਨ ਹੋਈ ਆ, ਸਾਰਾ ਕੁਛ ਹੈ, ਤੁਸੀਂ ਜਾਓ ਉੱਥੇ ਛਾਪੇਮਾਰੀ ਕਰੋ, ਨੋਟਿਸ ਦਿਓ, ਭਾਈ ਇਹਨੂੰ ਲੀਗਲ ਕਰੋ ਤੁਸੀਂ, ਤੇ ਉਹ ਚੀਜ਼ ਚੰਗੀ ਹੈਗੀ ਆ। ਪਰ ਜਿਹੜੀ ਤੁਹਾਡੇ ਸਿਟੀ ਦੇ ਥਰੂ ਹੋ ਕੇ ਸਾਰਾ ਕੁਝ ਡਰਾਇੰਗ ਨਕਸ਼ੇ ਬਣ ਕੇ ਅਪਰੂਵਲ ਹੋ ਕੇ ਕੰਸਟਰਕਸ਼ਨ ਤੁਹਾਡੇ ਇੰਸਪੈਕਟਰਸ ਦੀ ਦੇਖ ਰੇਖ ਦੇ ਵਿੱਚ ਹੋਈ ਆ, ਦੁਬਾਰੇ ਤੁਸੀਂ ਉਹਨੂੰ ਜਦੋਂ ਤੁਸੀਂ ਆਲਰੇਡੀ ਆਕੂਪੈਂਸੀ ਵੀ ਮਿਲ ਗਈ ਸਰ, ਦੁਬਾਰੇ ਤੁਸੀਂ ਕਹਿੰਦੇ ਇਹਨੂੰ ਦੁਬਾਰੇ ਚੈੱਕ ਕਰਾਓ, ਪਰਮਿਟ ਲਾਓ, ਫੀਸ ਭਰੋ, ਉਹ ਚੀਜ਼ਾਂ ਕਿਸੇ ਦੇ ਗਲੇ ਦੇ ਵਿੱਚੋਂ ਥੱਲੇ ਨਹੀਂ ਉਤਰ ਰਹੀਆਂ ਹੈਗੀਆਂ। ਜੀ ਪ੍ਰਧਾਨ ਸਾਹਿਬ।
ਬਿਲਕੁਲ ਪਿੰਦਰ ਜੀ, ਸਵਾਲ ਬਹੁਤ ਸਾਰੇ ਨੇ। ਮੈਂ ਤਾਂ ਜੋ ਡਾਟਾ ਸੀਗਾ ਜੋ ਕਿ ਸਾਹਮਣੇ ਆਇਆ, ਮੈਂ ਡਾਟਾ ਤੁਹਾਡੇ ਨਾਲ ਸ਼ੇਅਰ ਕੀਤਾ ਆ।
ਜੀ ਜੀ ਜੀ
ਤੇ ਬਿਲਕੁਲ ਆਮ ਬੰਦੇ ਵਾਸਤੇ ਜਿੰਨੇ ਕੁ ਟੈਕਸ ਵਧੇ ਹੋਏ ਨੇ, ਸੋ ਜਿੰਨੀ ਕੁ ਪ੍ਰਾਪਰਟੀ ਦੀ ਵੈਲਿਊ ਅਸੈਸ ਹੁੰਦੀ ਆ, ਉਹਦੇ ਹਿਸਾਬ ਨਾਲ ਜਿੰਨਾ ਕੁ ਟੈਕਸ ਲੱਗਦਾ। ਸੋ ਇੱਕ ਵੱਡਾ ਬੋਝ ਤਾਂ ਇਹ ਜ਼ਰੂਰ ਹੈ ਕਿ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਆਪਣੇ ਆਪ ਨੂੰ ਸਰਵਾਈਵ ਕਰਨਾ। ਸੋ ਹਾਲਾਤ ਅਗਰ ਜਿਵੇਂ ਹੁਣ ਕੱਲ੍ਹ ਵੀ ਬੈਂਕ ਆਫ ਕੈਨੇਡਾ ਨੇ ਫੈਸਲਾ ਲੈਣਾ, ਉਮੀਦ ਹੈ ਕਿ ਇੱਕ ਕੁਆਟਰ ਘਟ ਸਕਦਾ। ਸੋ ਅਗਰ ਰਾਹਤ ਮਿਲੇ ਜਾਂ ਜਿਸ ਢੰਗ ਨਾਲ IMF ਨੇ ਪ੍ਰੈਡਿਕਸ਼ਨ ਕੀਤੀ ਵੀ ਅਗਲੇ ਸਾਲ ਕੈਨੇਡਾ ਦੀ ਇਕਨੋਮੀ ਥੋੜ੍ਹੀ ਇੰਪਰੂਵ ਹੋ ਸਕਦੀ ਹੈ, ਸੋ ਇਸ ਤਰ੍ਹਾਂ ਹੋ ਜਾਏ ਤਾਂ ਚੰਗੀ ਗੱਲ ਹੈ, ਨਹੀਂ ਤਾਂ ਇਹ ਆਮ ਲੋਕਾਂ ਵਾਸਤੇ ਕਾਫੀ ਮੁਸ਼ਕਲ ਸਮਾਂ ਚੱਲ ਰਿਹਾ।
ਬਹੁਤ ਬਹੁਤ ਧੰਨਵਾਦ ਪ੍ਰੈਣ ਸਾਹਿਬ, ਕੱਲੀ ਕੱਲੀ ਖਬਰ ਸਾਂਝੀ ਕੀਤੀ। ਪ੍ਰੈਣ ਸਾਹਿਬ ਦਾ ਨੰਬਰ 416 848।